ਅਕਾਲ ਤਖਤ ਸਾਹਿਬ ਦੀ ਸ਼ਾਖ ਨੂੰ ਵੱਟਾ ਲਾਉਣਾ ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਸ਼ੁਰੂਆਤ ਹੋਈ ਹੋਈ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਧਰਮ ਨੂੰ ਇੱਕ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੁੰਦੇ ਆ, ਤੇ ਜਿਹੜੇ ਬੰਦੇ ਧਰਮੀ ਹੋਣ ਦਾ ਦਾਅਵਾ ਕਰਦੇ ਆ ਉਹ ਰਾਜਨੀਤੀ ਕਰ ਰਹੇ ਨੇ।
ਹਾਂ, ਸਮੇਂ-ਸਮੇਂ ਤੇ ਕੋਸ਼ਿਸ਼ਾਂ ਹੋਈਆਂ ਵੈਸੇ, ਹਾਂ। ਹੂੰ
ਖੇਡ ਉਹ ਵੀ ਅੱਗ ਦੇ ਨਾਲ ਰਹੇ ਨੇ, ਦੂਸਰੇ ਵੀ ਅੱਗ ਦੇ ਨਾਲ ਖੇਡ ਰਹੇ ਨੇ, ਪਰ ਇੱਥੇ ਵੱਟਾ ਜਿਹੜਾ ਉਹ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਲੱਗ ਰਿਹਾ, ਸਿੱਖੀ ਸਿਧਾਂਤਾਂ ਨੂੰ ਲੱਗ ਰਿਹਾ, ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ। ਹੁਣ ਸਮਾਂ ਇਹੋ ਜਿਹਾ ਬਣ ਗਿਆ ਕਿ ਸੋਸ਼ਲ ਮੀਡੀਆ ਦੇ ਜਿਹੜੇ ਵਰਤਾਂਤ ਆ ਉਹਨਾਂ ਦੇ ਹਿਸਾਬ ਨਾਲ ਸਾਡੀ ਕੌਮ ਦੇ ਨੌਜਵਾਨ ਸੋਚ ਰਹੇ ਨੇ, ਜਿਹੜੀ ਬੜੀ ਦਰਦਨਾਕ ਤੇ ਭਿਆਨਕ ਪੀੜ ਆ ਸਾਡੇ ਵਾਸਤੇ ਕਿ ਸਾਡੀ ਕੌਮ ਦਾ ਨੌਜਵਾਨ ਜਿਹੜਾ ਸਿੱਖੀ ਸਿਧਾਂਤਾਂ ਨੂੰ ਸੋਸ਼ਲ ਮੀਡੀਆ ਤੋਂ ਸਿੱਖ ਰਿਹਾ।
ਹੂੰ
ਇਹ ਕਿੱਡੀ ਹੈਰਾਨੀ ਵਾਲੀ ਗੱਲ ਹੈ ਤੇ ਕਿੱਡੀ ਚਿੰਤਾ ਵਾਲੀ ਗੱਲ ਹੈ ਕਿ ਸੋਸ਼ਲ ਮੀਡੀਆ ਉਹ ਉਹ ਦੱਸੂਗਾ ਕਿ ਸਾਡੇ ਸਿੱਖੀ ਸਿਧਾਂਤ ਕੀ ਨੇ, ਸਾਡੇ ਘਰ 'ਚ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ।
ਹਾਂ, ਸਿਧਾਂਤ ਕੀ ਆ ਸਿੱਖਾਂ ਦੇ, ਸਿਧਾਂਤ ਕੀ ਆ?
ਅੱਜ ਤੱਕ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਕਿੰਨੇ ਬਹਿਸ ਕੀਤੀ ਹੈ? ਭਗਵੰਤ ਮਾਨ ਸਿੰਘ ਕੀ ਆ? ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਕੀ ਸੀ, ਬਾਅਦ ਦੇ ਵਿੱਚ ਜਦੋਂ ਨਹੀਂ ਉਹਨੇ ਬਣਨਾ ਉਹਨੇ ਕੀ ਕਰਨਾ?
ਪਹਿਲਾਂ ਪਹਿਲਾਂ।